ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਰਿਸ਼ਵਤ ਕੇਸ ਤੋਂ। ਰਿਸ਼ਵਤ ਕੇਸ ਦੇ ਵਿੱਚ ਗ੍ਰਿਫਤਾਰ ਪੰਜਾਬ ਦੇ DIG ਦੇ ਘਰੋਂ ਖਜ਼ਾਨਾ ਮਿਲਿਆ ਹੈ। ਜੀ ਹਾਂ, DIG ਦੇ ਘਰੋਂ ਹੁਣ ਤੱਕ 5 ਕਰੋੜ ਰੁਪਏ ਕੈਸ਼ ਬਰਾਮਦ ਹੋਇਆ ਹੈ। DIG ਹਰਚਰਨ ਭੁੱਲਰ ਦੇ ਘਰ ਨੋਟਾਂ ਦੀ ਗਿਣਤੀ ਅਜੇ ਵੀ ਜਾਰੀ ਹੈ, ਯਾਨੀ ਕਿ ਇੰਨੇ ਨੋਟ ਬਰਾਮਦ ਹੋਏ ਨੇ ਕਿ ਗਿਣਤੀ ਕਰਨ ਦੇ ਵਿੱਚ ਕਈ ਘੰਟੇ ਲੱਗ ਰਹੇ ਨੇ। ਤਾਂ DIG ਦੇ ਘਰ ਤੋਂ ਕਰੀਬ 2 ਕਰੋੜ ਦਾ ਗੋਲਡ ਮਿਲਿਆ ਹੈ। ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਬਰਾਮਦ ਹੋਈਆਂ ਨੇ। ਆਡੀ ਅਤੇ ਮਰਸੀਡੀਜ਼ ਗੱਡੀਆਂ ਦੀਆਂ ਚਾਬੀਆਂ ਮਿਲੀਆਂ ਨੇ। ਜਾਂਚ ਦੇ ਦੌਰਾਨ ਦੱਸਦੀਏ ਕਿ 22 ਕੀਮਤੀ ਘੜੀਆਂ ਮਿਲੀਆਂ ਨੇ ਔਰ ਲੋਕਰਾਂ ਦੀਆਂ ਚਾਬੀਆਂ ਵੀ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ। ਤਾਂ ਪੰਜਾਬ ਦੇ ਵਿੱਚ ਕਈ ਪ੍ਰਾਪਰਟੀਆਂ ਨੇ, ਉਸ ਦੇ ਦਸਤਾਵੇਜ਼ ਬਰਾਮਦ ਹੋਏ ਨੇ। DIG ਨੂੰ ਅੱਜ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ CBI ਦੇ ਵੱਲੋਂ ਸਿੱਧੇ ਤੌਰ ਤੇ ਵੱਡੀ ਕਾਰਵਾਈ ਕੀਤੀ ਗਈ। ਬੀਤੇ ਦਿਨ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਅਜਿਹਾ ਜਿਹੜਾ ਰਿਸ਼ਵਤ ਕਾਂਡ ਜਿਸ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ, ਸਭ ਤੋਂ ਅਹਿਮ ਹੈ ਕਿ ਇਸ ਤਰੀਕੇ ਘਰ ਦੇ ਵਿੱਚੋਂ ਇੱਕ ਖਜ਼ਾਨਾ ਮਿਲਿਆ ਹੈ। ਤਸਵੀਰ ਵੀ ਅਸੀਂ ਦੂਸਰੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਇੰਨਾ ਜ਼ਿਆਦਾ ਗੋਲਡ 2 ਕਰੋੜ ਦਾ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਔਰ ਇਹ ਸਾਰਾ ਕੀਮਤੀ ਸਮਾਨ, ਇਹ ਖਜ਼ਾਨਾ ਘਰ ਦੇ ਵਿੱਚੋਂ ਬਰਾਮਦ ਹੋਇਆ। ਤਾਂ DIG ਦੇ ਘਰ ਤੋਂ ਦੱਸਦੀਏ ਕਿ CBI ਨੂੰ ਮਿਲਿਆ ਕੀ ਹੈ, ਇਹ ਵੀ ਅਸੀਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ। 5 ਕਰੋੜ ਕੈਸ਼, 1.5 ਕਿਲੋ ਤੋਂ ਵੱਧ ਗੋਲਡ ਮਿਲਿਆ ਹੈ। ਕਈ ਲਗਜ਼ਰੀ ਕਾਰਾਂ, 15 ਤੋਂ ਵੱਧ ਪ੍ਰਾਪਰਟੀ ਦੇ ਪੇਪਰ, 22 ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, 40 ਲੀਟਰ ਇੰਪੋਰਟੈਂਟ ਸ਼ਰਾਬ, ਇੱਕ ਡਬਲ ਬੈਰਲ ਗਨ, ਇੱਕ ਪਿਸਟਲ, ਇੱਕ ਰਿਵਾਲਵਰ, ਇੱਕ ਏਅਰ ਗਨ, ਵਿਚੋਲੀਏ ਤੋਂ 21 ਲੱਖ ਰੁਪਏ ਜਿਹੜੇ ਨੇ ਉਹ ਲਏ। ਤਾਂ ਇਹ ਸਾਰੀ ਬਰਾਮਦਗੀ ਹੋਈ ਹੈ ਔਰ ਆਪਣੇ ਆਪ ਦੇ ਵਿੱਚ ਵਾਕਈ ਹੀ ਹੈਰਾਨ ਕਰਦਾ ਹੈ ਮਾਮਲਾ। ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦਾ ਹੈ ਕਿ DIG ਸਾਹਿਬ ਕਿਸ ਤਰੀਕੇ ਦੇ ਨਾਲ ਇੰਨਾ ਲਗਜ਼ਰੀ ਇਹ ਸਾਰਾ ਸਮਾਨ ਘਰ ਦੇ ਵਿੱਚ ਰੱਖੀ ਬੈਠੇ ਸਨ। ਇਹ ਕਰੋੜਾਂ ਦਾ ਕੈਸ਼, ਇਸ ਨੂੰ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਘਰ ਦੇ ਵਿੱਚ ਇਹ ਕੈਸ਼ ਕਿਉਂ ਰੱਖਿਆ ਗਿਆ ਸੀ, ਕਿਉਂਕਿ ਜਦੋਂ ਰਿਸ਼ਵਤ ਦਾ ਜ਼ਿਕਰ ਹੁੰਦਾ ਹੈ ਤਾਂ ਸੁਭਾਵਿਕ ਤੌਰ ਤੇ ਰਿਸ਼ਵਤ ਕੈਸ਼ ਦੇ ਵਿੱਚ ਹੀ ਦਈ ਜਾਂਦੀ ਹੈ। ਉਸ ਨੂੰ ਕੋਈ ਆਨਲਾਈਨ ਪੇਮੈਂਟ ਜਿਹੜੀ ਹੈ ਬਹੁਤ ਘੱਟ ਚਾਂਸਸ ਹੁੰਦੇ ਨੇ ਕਿ ਕੀਤੇ ਜਾਣ, ਅਜਿਹਾ ਨਹੀਂ ਹੁੰਦਾ। ਤਾਂ ਫਿਰ ਅਜਿਹੇ ਦੇ ਵਿੱਚ ਇਹ ਬਰਾਮਦਗੀ ਹੋਣਾ ਲਾਜ਼ਮੀ ਲੱਗ ਰਿਹਾ ਸੀ, ਕਿਉਂਕਿ ਟਰੈਪ ਲਗਾਇਆ ਗਿਆ। ਜਦੋਂ ਇਹ ਕਾਰਵਾਈ ਹੁੰਦੀ ਹੈ, ਜਦੋਂ ਇਹ ਗ੍ਰਿਫਤਾਰੀ ਹੁੰਦੀ ਹੈ DIG ਦੀ, ਤਾਂ ਉਸ ਤੋਂ ਬਾਅਦ ਸੁਭਾਵਿਕ ਤੌਰ ਤੇ ਇਹ ਜਾਂਚ ਜਿਹੜੀ ਹੈ ਹੋਣੀ ਸੀ। ਵੱਖੋ-ਵੱਖ ਟਿਕਾਣੇ, ਉਹਨਾਂ ਦੇ ਵੱਖੋ-ਵੱਖ ਘਰ ਜਿੱਥੇ ਵੀ ਉਹ ਰਹਿੰਦੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਰਹਿੰਦੇ ਹੋਣ, ਤਾਂ ਸਾਰਿਆਂ ਤੇ ਜਿਹੜੀ ਰੇਡ ਹੈ ਉਹ ਕੱਲ CBI ਨੇ ਕੀਤੀ ਹੈ ਔਰ ਆਪਣੇ ਆਪ ਦੇ ਵਿੱਚ ਵਾਕਈ ਹੀ ਵੱਡਾ ਖੁਲਾਸਾ ਹੁੰਦਾ ਹੋਇਆ ਨਜ਼ਰ ਆਇਆ ਹੈ ਕਿ ਕਿਸ ਤਰੀਕੇ ਇਹ ਵੱਡਾ ਖਜ਼ਾਨਾ ਘਰ ਦੇ ਵਿੱਚ ਰੱਖਿਆ ਗਿਆ ਸੀ। ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ ਇਹ ਤਸਵੀਰਾਂ।
ਜਿਸ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿੰਨੇ ਗਹਿਣੇ ਜਿਹੜੇ ਕਰੋੜਾਂ ਦੇ ਇਹ ਬਰਾਮਦ ਹੋਏ ਨੇ ਔਰ ਘੜੀਆਂ ਬਰਾਮਦ ਹੋਈਆਂ ਨੇ ਔਰ ਕੈਸ਼ ਜਿਹੜਾ ਹੈ, ਸਭ ਤੋਂ ਵੱਡੀ ਗੱਲ ਇਹੀ ਹੈ ਕਿ ਕਿਸ ਤਰੀਕੇ 5 ਕਰੋੜ ਦਾ ਇਹ ਕੈਸ਼ ਬਰਾਮਦ ਹੋਇਆ ਹੈ। ਅਜੇ ਵੀ ਇਹ ਨੋਟ ਗਿਣੇ ਜਾ ਰਹੇ ਨੇ, ਲਗਾਤਾਰ ਨੋਟ ਗਿਣਨ ਦਾ ਇਹ ਸਿਲਸਿਲਾ ਜਿਹੜਾ ਹੈ ਉਹ ਜਾਰੀ ਹੈ ਔਰ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਜ਼ਿਆਦਾ ਜਿਹੜਾ ਵੱਡਾ ਕੈਸ਼ ਹੈ ਗਿਣਤੀ ਦੇ ਵਿੱਚ ਬਰਾਮਦ ਹੋ ਰਿਹਾ ਹੈ ਔਰ ਕਿੰਨੀ ਰਕਮ ਜਿਹੜੀ ਉਹ ਹੋਏਗੀ ਜਿਸ ਨੂੰ ਗਿਣਨ ਦੇ ਵਿੱਚ ਇੰਨਾ ਸਮਾਂ ਲੱਗ ਰਿਹਾ ਹੈ, ਇੰਨੇ ਘੰਟੇ ਲੱਗ ਰਹੇ ਨੇ। ਕਿਉਂਕਿ ਕੱਲ ਜਿਹੜੀ ਖਬਰ ਹੈ ਉਹ ਸਾਹਮਣੇ ਆਉਂਦੀ ਹੈ, 2 ਵਜੇ ਦੇ ਕਰੀਬ ਇਹ ਖਬਰ ਆਉਂਦੀ ਹੈ ਕਿ DIG ਰੋਪੜ ਰੇਂਜ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਰਿਸ਼ਵਤ ਦਾ ਸਾਰਾ ਮਾਮਲਾ ਹੈ। ਹਾਲਾਂਕਿ ਹੌਲੀ-ਹੌਲੀ ਸਾਰੀਆਂ ਚੀਜ਼ਾਂ ਸਾਫ਼ ਹੋਈਆਂ। ਤਾਂ ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਕੀ ਅਪਡੇਟ ਹੈ? ਘਰ ਦੇ ਵਿੱਚ ਲਗਾਤਾਰ ਕੈਸ਼ ਗਿਣਿਆ ਜਾ ਰਿਹਾ ਹੈ ਔਰ ਕੀ ਸਿਲਸਿਲਾ ਪੂਰਾ ਹੋਇਆ, ਅਜੇ ਜਾਰੀ ਹੈ?
ਦੇਖੋ ਗੁਰਜੋਤ, ਇਹਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ ਕਰਨਾ ਹੈ ਔਰ ਦੋ ਲੋਕਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਹੈ, ਇੱਕ DIG ਰੋਪੜ ਰੇਂਜ ਤੇ ਇੱਕ ਉਹਨਾਂ ਦੇ ਵਿਚੌਲੀਏ ਕ੍ਰਿਸ਼ਨੂ, ਉਸ ਨੂੰ ਕਾਬੂ ਕੀਤਾ ਗਿਆ ਜੋ ਕਿ ਲੈਣ ਦੇਣ ਕਰਨਾ ਸੀ। ਹਾਲਾਂਕਿ ਕੱਲ ਰਾਤ ਤੱਕ ਉੱਥੇ ਸਰਚ ਆਪਰੇਸ਼ਨ ਕੀਤਾ ਗਿਆ ਹੈ ਉਹਨਾਂ ਦੇ ਚੰਡੀਗੜ੍ਹ ਸੈਕਟਰ 40 ਘਰ ਦੇ ਵਿੱਚ ਸਰਚ ਆਪਰੇਸ਼ਨ ਜਦ ਛਾਪੇਮਾਰੀ ਕੀਤੀ ਗਈ ਰਾਤ ਤੱਕ, ਤਾਂ ਕਾਫੀ ਕੈਸ਼, ਗੋਲਡ ਤੇ ਕਾਫੀ ਪ੍ਰਾਪਰਟੀ ਦੇ ਡਾਕੂਮੈਂਟ, ਕਈ ਚੀਜ਼ਾਂ ਰਿਕਵਰ ਹੋਈਆਂ। ਹਾਲਾਂਕਿ ਹੁਣ ਸੀਬੀਆਈ ਜ਼ਰੂਰ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਕਈ ਹੋਰ ਲੋਕਾਂ ਦੇ ਵੀ ਨਾਂ ਜੇਕਰ ਸਾਹਮਣੇ ਆਉਂਦੇ ਤਾਂ ਉਹਨਾਂ ਨੂੰ ਵੀ ਇਨਵੋਲਵ ਕੀਤਾ ਜਾਏਗਾ। ਹਾਲਾਂਕਿ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੀਬੀਆਈ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਯਾਨੀ ਕਿ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਕਿ ਹੋਰ ਕੌਣ-ਕੌਣ ਲੋਕਾਂ ਦੇ ਨਾਲ ਜਿਹੜੀ ਹੈ ਉਹ ਪੈਸੇ ਮੰਗਦੇ ਸੀ, ਰਿਸ਼ਵਤ ਮੰਗਦੇ ਸੀ, ਹੋਰ ਵੀ ਕੋਈ ਲੋਕ ਸੀਗੇ। ਕਿਉਂਕਿ ਕੱਲ ਰਾਤ ਨੂੰ ਜਿਹੜੇ ਇਹਨਾਂ ਦੇ ਕੰਪਲੇਨੈਂਟ ਨੇ ਉਹਨੇ ਵੀ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ। 2023 ਦਾ ਇਹਨਾਂ ਦਾ ਕੇਸ ਸੀਗਾ, ਉਹਦੇ ਵਿੱਚ ਫਸਾਉਣ ਲਈ ਜਾਂ ਫਿਰ ਮੈਨੂੰ ਫੋਰਸਲੀ ਪੈਸੇ ਮੰਗੇ ਜਾ ਰਹੇ ਸੀਗੇ, ਵਿਚੌਲੀਆ ਵਿੱਚ ਦਾ ਸੀਗਾ, ਤੇ ਬਹੁਤ ਸਾਰੀ ਚੀਜ਼ਾਂ ਜਿਹੜੀ ਹੈਗੀ ਉਹਨੇ ਗੱਲਬਾਤ ਦੇ ਵਿੱਚ ਦੱਸੀ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਲਗਾਤਾਰ ਇੱਕ ਕਿਤੇ ਨਾ ਕਿਤੇ ਹੁਣ DIG ਰੋਪੜ ਰੇਂਜ ਹੁਣ ਫਸਦੇ ਨਜ਼ਰ ਆ ਰਹੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੁਣ ਸਾਹਮਣੇ ਆ ਰਹੀ ਹੈ। ਸੀਬੀਆਈ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ, ਪੁੱਛਗਿੱਛ ਹੋਰ ਵੀ ਚੀਜ਼ਾਂ ਦਾ ਜਿਹੜਾ ਖੁਲਾਸਾ ਹੋ ਰਿਹਾ ਹੈ, ਵਿਚੌਲੀਏ ਦਾ ਕੀ ਰੋਲ ਸੀ, ਹੋਰ ਵੀ ਕੋਈ ਲੋਕ ਸ਼ਾਮਿਲ ਨੇ, ਇਹ ਸਾਰੀ ਚੀਜ਼ਾਂ ਨੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਇਨਵੈਸਟੀਗੇਸ਼ਨ ਵੀ ਤੇਜ਼ ਹੋ ਗਈ ਹੈ ਤੇ ਹੁਣ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾਏਗੀ ਕਿ ਇਹਦੇ ਹੋਰ ਵੀ ਤਾਂ ਨਹੀਂ ਪ੍ਰਾਪਰਟੀਆਂ ਨੇ, ਹੋਰ ਕੌਣ-ਕੌਣ ਲੋਕ ਨੇ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਸੀਬੀਆਈ ਜਿਹੜੀ ਹੈ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਜੀ।
ਠੀਕ ਹੈ, ਫਿਲਹਾਲ ਮਨੋਜ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਲਗਾਤਾਰ ਇਨਵੈਸਟੀਗੇਸ਼ਨ ਸੁਭਾਵਿਕ ਤੌਰ ਤੇ ਹੋਏਗੀ ਔਰ ਸਭ ਤੋਂ ਅਹਿਮ ਹੈ ਕਿ ਜਦੋਂ ਰਿਮਾਂਡ ਲਿਆ ਜਾਏਗਾ, ਰਿਮਾਂਡ ਤੋਂ ਬਾਅਦ ਹੀ ਇਹ ਖੁਲਾਸੇ ਜਿਹੜੇ ਨੇ ਉਹ ਹੋਣਗੇ ਕਿ ਆਖਰਕਾਰ ਕਿੰਨਾ ਜਿਹੜਾ ਹੈ ਇੱਕ ਸਿਲਸਿਲਾ ਕਦੋਂ ਦਾ ਚੱਲ ਰਿਹਾ ਸੀ ਔਰ ਹੋਰ ਕੌਣ-ਕੌਣ ਹੈ ਜਿਸ ਦੇ ਨਾਲ ਅਜਿਹਾ ਹੋਇਆ ਹੋਏਗਾ, ਕਿਉਂਕਿ ਜਿਸ ਤਰੀਕੇ ਇਹ ਬਰਾਮਦਗੀ ਹੋਈ ਹੈ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਹੈ।
ਤਾਂ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਦੀ ਸ਼ਿਕਾਇਤ ਤੇ DIG ਫਸੇ ਨੇ। ਕਾਰੋਬਾਰੀ ਤੋਂ ਕੇਸ ਨਿਪਟਾਉਣ ਦੇ ਲਈ ਦੱਸ ਦਈਏ ਕਿ ਰਿਸ਼ਵਤ ਮੰਗੀ ਗਈ ਸੀ, 8 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਔਰ ਮਹੀਨੇਵਾਰ ਇਸ ਦੀ ਵਸੂਲੀ ਕੀਤੀ ਜਾ ਰਹੀ ਸੀ। ਸੀਬੀਆਈ ਦੇ ਵੱਲੋਂ ਸਟੇਟਮੈਂਟ ਸਾਹਮਣੇ ਆਈ ਹੈ। ਸਕ੍ਰੈਪ ਕਾਰੋਬਾਰੀ ਨੇ ਦੱਸਿਆ ਕਿ 11 ਅਕਤੂਬਰ ਨੂੰ ਸੀਬੀਆਈ ਨੂੰ ਸ਼ਿਕਾਇਤ ਕੀਤੀ ਸੀ ਔਰ ਸੀਬੀਆਈ ਨੇ ਟਰੈਪ ਲਗਾ ਕੇ DIG ਦੀ ਗ੍ਰਿਫਤਾਰੀ ਕੀਤੀ ਹੈ। ਸ਼ਿਕਾਇਤਕਰਤਾ ਆਕਾਸ਼ ਬੱਤਾ ਨੇ ਪੂਰੀ ਗੱਲ ਜਿਹੜੀ ਹੈ ਨਿਊਜ਼ 18 ਨੂੰ ਦੱਸੀ ਹੈ, ਪੂਰੀ ਕਹਾਣੀ ਦੱਸੀ ਹੈ। ਉਹਨਾਂ ਕਿਹਾ ਕਿ ਮੈਨੂੰ ਲੰਬੇ ਸਮੇਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸ਼ਿਕਾਇਤ ਕੀਤੀ। 11 ਅਕਤੂਬਰ ਨੂੰ ਸ਼ਿਕਾਇਤ ਜਿਹੜੀ ਹੈ ਉਹ ਸੀਬੀਆਈ ਦੇ ਕੋਲ ਪਹੁੰਚਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਕਾਰਵਾਈ ਵੇਖਣ ਨੂੰ ਮਿਲੀ ਹੈ।
DIG HS Bhullar ਨੂੰ ਸੀਬੀਆਈ ਨੇ ਟਰੈਪ ਲਾ ਕੇ ਅਰੈਸਟ ਕਰ ਲਿਆ ਹੈ। ਸੀਬੀਆਈ ਨੇ ਕੈਸ਼, ਜਵੈਲਰੀ ਸਾਰਾ ਕੁਝ ਜ਼ਬਤ ਕੀਤਾ ਔਰ ਲੇਕਿਨ ਕੰਪਲੇਂਟ ਕੀਤੀ ਸੀਗੀ ਸਾਡੇ ਨਾਲ ਨੇ ਆਕਾਸ਼ ਬੱਤਾ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀ। ਔਰ ਆਕਾਸ਼ ਬੱਤਾ, ਤੁਹਾਡੀ ਕੰਪਲੇਂਟ ਤੇ DIG Bhullar ਨੂੰ ਅਰੈਸਟ ਕੀਤਾ ਗਿਆ। ਇਹ ਸ਼ੁਰੂਆਤ ਕਦੋਂ ਹੋਈ?
ਸ਼ੁਰੂਆਤ ਹੋਈ ਕਿ ਪਿਛਲੇ ਮਹੀਨੇ ਤੋਂ ਇਹ ਮੇਰੇ ਤੇ ਥ੍ਰੈਟ ਕਰਨ ਲੱਗ ਗਏ। ਇਹਨਾਂ ਦਾ ਇੱਕ ਟਾਊਟ ਹੈ ਕ੍ਰਿਸ਼ਾਨੂ ਕਰਕੇ। ਮੇਰੇ ਤੇ 2023 ਚ ਇੱਕ ਝੂਠਾ ਮੁਕੱਦਮਾ ਦਰਜ ਹੋਇਆ ਸੀਗਾ ਸਰਹੰਦ। ਉਸ ਦੇ ਬਿਹਾਫ ਤੇ ਮੈਨੂੰ ਇਹਨਾਂ ਕਾਲ ਕਰਾਣੇ ਸ਼ੁਰੂ ਕਰ ਦਿੱਤੇ ਕਿ ਤੇਰਾ ਜਿਹੜਾ ਉਹ ਪਰਚਾ ਉਹਦਾ ਚਲਾਨ ਪੇਸ਼ ਕਰ ਦਿੱਤਾ ਜਾਏਗਾ, ਤੇਰੇ ਤੇ ਕੋਈ ਨਵਾਂ ਮੁਕੱਦਮਾ ਦੇ ਦਿੱਤਾ ਜਾਏਗਾ, ਭੁੱਲਰ ਸਾਹਿਬ ਨਾਲ ਮਿਲ ਕੇ ਚੱਲਣਾ ਪਊਗਾ, ਜੇ ਆਪਾਂ ਰਹਿਣਾ, ਜੇ ਵਪਾਰ ਕਰਨਾ ਤਾਂ ਭੁੱਲਰ ਸਾਹਿਬ ਨਾਲ ਮਿਲ ਕੇ ਚੱਲਣਾ ਪਊਗਾ। ਸੋ ਮੈਂ ਡਰਦਾ ਪਹਿਲਾਂ ਤਾਂ ਸੋਚਿਆ ਵੀ ਨਹੀਂ ਯਾਰ, ਬਟ ਫਿਰ ਮੈਂ ਸੋਚਿਆ ਮੇਰੇ ਬੱਚਿਆਂ ਦੇ ਪੈਸੇ, ਮਿਹਨਤ ਦੇ ਪੈਸੇ ਮੈਂ ਕਿਵੇਂ ਖਰਾਬ ਕਰ ਸਕਦਾ। ਫਿਰ ਉਸ ਤੋਂ ਬਾਅਦ ਮੈਂ 11 ਤਰੀਕ ਨੂੰ ਆ ਕੇ ਸੀਬੀਆਈ ਦੇ ਵਿੱਚ ਕੰਪਲੇਂਟ ਦਿੱਤੀ, ਜਿੱਥੇ ਸੀਬੀਆਈ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਤੇ ਨਿਰਪੱਖ ਜਾਂਚ ਕਰਕੇ ਅੱਜ ਇਹਨੂੰ ਸਲਾਖਾਂ ਦੇ ਪਿੱਛੇ ਬਿਠਾਤਾ।
ਜਿਹੜੇ ਟੌਟ ਦੀ ਤੁਸੀਂ ਗੱਲ ਕੀਤੀ ਹੈ, ਕ੍ਰਿਸ਼ਨ ਨੂੰ ਮੇਰੇ ਖਿਆਲ ਕੀ ਨਾਮ ਸੀਗਾ?
ਕ੍ਰਿਸ਼ਾਨੂ।
ਕ੍ਰਿਸ਼ਾਨੂ, ਉਹ ਕਿਵੇਂ ਟੱਚ ਵਿੱਚ ਆਇਆ?
ਉਹ ਮਤਲਬ ਕਿ ਪੁਰਾਣਾ ਹੀ ਜਾਣਦਾ ਸੀ ਜੀ ਉਹ ਤਾਂ ਮੈਨੂੰ। ਹਾਂਜੀ।
ਉਹ ਪੁਰਾਣਾ ਜਾਣਦਾ ਸੀ ਤੇ ਉਹਨੇ ਤੁਹਾਨੂੰ ਕਹਿਣਾ ਸ਼ੁਰੂ ਕਰਤਾ?
ਜੀ ਜੀ ਜੀ।
ਤੇ ਉਹਨੇ ਤੁਹਾਨੂੰ ਕਹਿਣਾ ਸ਼ੁਰੂ ਕਰਤਾ ਹੈ?
ਜੀ ਜੀ।
ਤੇ ਇਹ ਫਿਰ ਜਦੋਂ ਕਾਲਸ ਆਣੀ ਸ਼ੁਰੂ ਹੋਈ ਤੇ ਮੰਗਣੇ ਇਹਨਾਂ ਨੇ ਇਹ ਡਾਇਰੈਕਟ?
ਹਾਂਜੀ, ਇਹਨਾਂ ਨੇ ਮੈਨੂੰ 8 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ, ਜਿਹਦੇ ਵਿੱਚ 5 ਲੱਖ ਰੁਪਏ ਦੀ ਪਹਿਲੀ ਕਿਸ਼ਤ ਅੱਜ ਮੈਂ ਦੇਣੀ ਸੀ। ਉਸ ਦੌਰਾਨ ਸੀਬੀਆਈ ਨੇ ਇਹਨਾਂ ਨੂੰ ਅਰੈਸਟ ਕੀਤਾ।
ਅੱਛਾ, ਪਹਿਲੀ ਕਿਸ਼ਤ ਜਦੋਂ ਦੇਣੀ ਸੀਗੀ?
ਹਾਂਜੀ।
ਤੇ 8 ਲੱਖ ਮੰਗੀ ਪੂਰੇ ਹੀ ਕਿ?
8 ਲੱਖ ਰੁਪਏ ਮੰਗਿਆ ਸੀਗਾ ਜੀ। ਹਾਂਜੀ।
ਤੇ ਕਦੋਂ ਇਹ ਤੁਹਾਨੂੰ ਲੱਗਿਆ ਵੀ ਇਹਨਾਂ ਦੀ ਇਹ ਆਵਾਜ਼ ਹੈ ਜਾਂ ਇਹਨਾਂ ਨੇ ਕੀ ਕਿਹਾ ਕੁਝ?
ਹਾਂਜੀ, ਫੋਨ ਦੇ ਉੱਤੇ ਕਿਹਾ, ਬਕਾਇਦਾ ਰਿਕਾਰਡਿੰਗ ਹੈ ਸਾਡੇ ਕੋਲ। ਹੈਂਡ ਫ੍ਰੀ ਤੇ ਕ੍ਰਿਸ਼ਾਨੂ ਨੇ ਮੇਰੇ ਸਾਹਮਣੇ ਗੱਲ ਕੀਤੀ ਹੈ, ਕਹਿੰਦਾ 8 ਲੱਖ ਰੁਪਏ ਲੈਣਾ DIG, ਕਹਿੰਦਾ ਨਹੀਂ ਪਰਚੇ ਦਰਜ ਕਰੂੰਗਾ ਇਹਦੇ ਤੇ, ਮੈਂ ਕਰੂੰਗਾ ਵਾਹ ਕਰੂੰਗਾ, ਧਮਕੀਆਂ ਦੇ ਰਿਹਾ ਸੀਗਾ।
ਪੂਰੀ ਧਮਕੀਆਂ?
ਐਕਸਟੋਰਸ਼ਨ ਹੈ। ਹਾਂਜੀ, ਬਸ ਬਦਮਾਸ਼ੀ ਚੱਲ ਰਹੀ ਸੀ ਇਹਦੀ।
ਅੱਛਾ, ਤੁਸੀਂ ਡਰ ਤੁਹਾਨੂੰ ਲੱਗਿਆ ਵੀ ਇੱਕ DIG level ਦਾ ਬੰਦਾ ਤੁਹਾਨੂੰ?
ਬਾਈ ਜੀ, ਗੱਲ ਇਹ ਹੈ, ਜੇ ਮੈਂ ਪੈਸੇ ਦੇ ਦਿੰਦਾ, ਠੀਕ ਹੈ, ਮੈਂ ਊਂ ਮਰ ਜਾਂਦਾ। ਕਿੰਨੇ ਕੁ ਦੇ ਦੇਵਾਂ ਇਹਨਾਂ ਨੂੰ? ਡਰਨ ਦਾ ਕੋਈ ਇਹਨਾਂ ਦਾ ਕੀ ਕੀ ਕਰ ਲਊਗਾ ਇਹ ਮੇਰਾ, ਠੀਕ ਹੈ ਨਾ? ਬਾਕੀ ਮੈਂ ਸਵੇਰੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਤੀ ਹੈ, ਠੀਕ ਹੈ, ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਵੇ। ਹਾਂ, ਇਸ ਗੱਲ ਦਾ ਤੁਸੀਂ ਕਹਿ ਸਕਦੇ ਹੋ ਕਿ ਹਾਂ, ਇੱਕ ਇਹ DIG ਹੈ, ਇਹਨਾਂ ਦੇ ਫਾਦਰ DGP ਰਹੇ ਨੇ, ਇਹਨਾਂ ਦੇ ਗੈਂਗਸਟਰਾਂ ਨਾਲ ਵੀ ਰਿਲੇਸ਼ਨ ਹੋ ਸਕਦੇ ਨੇ, ਇਹਨਾਂ ਦੇ ਹਰ ਪੱਖੋਂ ਤਕੜੇ ਨੇ, ਪੈਸੇ ਵੱਲੋਂ ਤਕੜੇ ਨੇ, ਹੈਗੇ ਨੇ, ਠੀਕ ਹੈ, ਪਰ ਡਰਦੇ ਅਸੀਂ ਵੀ ਨਹੀਂ ਇਹਨਾਂ ਤੋਂ।
ਤੇ ਅੱਜ 5 ਲੱਖ ਦੀ ਤੁਸੀਂ ਕੈਸ਼ ਲੈ ਕੇ ਆਏ ਸੀਗੇ ਔਰ ਇਹ ਕ੍ਰਿਸ਼ਨ ਨੂੰ ਦਿੱਤਾ ਸੀ? ਕ੍ਰਿਸ਼ਨ ਨੂੰ?
ਨਹੀਂ, ਇਹ ਟਰੈਪ ਦੇ ਵਿੱਚ ਸੀਗਾ, ਭੁੱਲਰ ਸਾਹਿਬ ਨੇ ਫੜਿਆ।
ਇਹਨੂੰ ਅਰੈਸਟ ਕਿੱਥੋਂ ਕੀਤਾ?
ਭੁੱਲਰ ਨੂੰ ਅਰੈਸਟ ਕੀਤਾ ਇਹਦੇ ਆਫਿਸ ਤੋਂ।
ਮੋਹਾਲੀ ਆਫਿਸ ਤੋਂ।
ਹਾਂਜੀ।
ਤੇ ਉਹ ਕ੍ਰਿਸ਼ਨ ਨੂੰ ਵੀ ਫੜ ਲਿਆ ਨਾਲ, ਕ੍ਰਿਸ਼ਨ ਨੂੰ?
ਹਾਂਜੀ, ਕ੍ਰਿਸ਼ਨ ਨੂੰ ਵੀ ਨਾਲ।
ਕ੍ਰਿਸ਼ਾਨੂ ਨੇ ਬਾਰ-ਬਾਰ ਤੁਹਾਨੂੰ ਇਹ ਕੋਸ਼ਿਸ਼ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਨੂੰ ਪੈਸੇ ਦਿਓ ਤਾਂ ਹੀ ਬਚੋਗੇ?
ਹਾਂਜੀ, ਬਿਲਕੁਲ। ਇਹਦੇ ਬਾਈ ਜੀ ਇਹਦੇ ਲਈ ਵਰਕ ਕਰਦੇ ਨੇ ਉਹ, ਸਾਰਾ ਕੁਝ ਹੈ, ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲਦਾ ਆ ਰਿਹਾ ਸਾਰਾ ਕੁਝ।
ਨਹੀਂ, ਤੁਹਾਨੂੰ ਇਹ ਭਰੋਸਾ, ਤੁਹਾਨੂੰ ਲੱਗਦਾ ਵੀ DIG ਲੈਵਲ ਦਾ ਬੰਦਾ, ਤੁਹਾਨੂੰ ਸ਼ੁਰੂ 'ਚ ਯਕੀਨ ਹੋਇਆ ਵੀ ਨਹੀਂ ਇਹ DIG ਹੈ, ਕ੍ਰਿਸ਼ਾਨੂ ਆਪਣੇ ਲੈਵਲ?
ਬਿਲਕੁਲ ਹੋਇਆ ਜੀ, ਮੇਰੇ ਸਾਹਮਣੇ ਹੈਂਡ ਫ੍ਰੀ ਤੇ ਗੱਲ ਕਰਦਾ ਸੀ, ਮੈਨੂੰ ਪਤਾ ਸੀ ਉਹਦਾ ਨੰਬਰ ਸੇਵ, ਆਵਾਜ਼ ਇਹਦੀ ਕਿਹਨੂੰ ਨਹੀਂ ਪਤਾ। ਇਹ ਤਾਂ ਕੋਈ
ਤੁਸੀਂ ਪਹਿਲਾਂ ਮਤਲਬ ਸਿੱਧਾ CBI ਕੋਲ ਹੀ ਆਏ?
ਹਾਂ, ਮੈਂ ਸਿੱਧਾ CBI ਦੇ ਵਿੱਚ ਆ ਕੇ ਆਪਣੀ ਦਰਖਾਸਤ ਦਿੱਤੀ ਆ ਕੇ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। CBI ਦੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਮੇਰੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜੇ। ਜੇ CBI ਨਾ ਹੁੰਦੀ ਸ਼ਾਇਦ ਅਸੀਂ ਇਹ ਲੁੱਟਦੇ ਰਹਿੰਦੇ, ਇਸ ਬੰਦਾ ਸਾਨੂੰ ਲੁੱਟਦਾ ਰਹਿੰਦਾ, ਠੀਕ ਹੈ। ਬਟ CBI ਦੀ ਵਜ੍ਹਾ ਨਾਲ ਅਸੀਂ ਅੱਜ ਬਹੁਤ ਸੇਫ ਹਾਂ, ਠੀਕ ਹੈ। ਇਹੋ ਜਿਹੇ ਅਫਸਰਾਂ ਨੂੰ ਡਰ ਵੀ ਹੋਣਾ ਚਾਹੀਦਾ, ਠੀਕ ਹੈ ਨਾ। ਹੋਰ ਵੀ ਅਫਸਰ ਹੈ ਪੰਜਾਬ 'ਚ, ਸਾਰੇ ਨੇ, ਕੋਈ ਇਹੋ ਜਿਹਾ ਕੁਝ ਨਹੀਂ ਕਰਦਾ, ਸਹੀ ਅਫਸਰ ਵੀ ਨੇ।
ਤੁਹਾਨੂੰ ਪੰਜਾਬ ਪੁਲਿਸ ਤੁਸੀਂ ਲੱਗੇ ਵੀ CBI ਕੋਲ ਜਾਵਾਂ ਜਾਂ ਪੰਜਾਬ ਪੁਲਿਸ ਨੂੰ ਅਫਸਰ ਕਰਾਂ ਨਹੀਂ?
ਦੇਖੋ, ਇਹ ਚੀਜ਼ ਤਾਂ ਹੈ ਹੀ ਸੀ। ਜੇ ਮੈਂ ਕਿ ਚਾ ਕੇ ਸੋਚਦਾ ਪੰਜਾਬ ਪੁਲਿਸ ਨਹੀਂ ਮਾੜੀ, ਮੈਂ ਕਹਾਂ ਪੰਜਾਬ ਪੁਲਿਸ ਮਾੜੀ ਹੈ, ਪਰ ਹਾਂ ਪੰਜਾਬ ਪੁਲਿਸ ਆਪਣੇ ਆਫੀਸਰ ਦੇ ਅਗੇਂਸਟ ਨਹੀਂ ਜਾਊਗੀ ਸੀ, ਇਹ ਮੈਨੂੰ ਪਤਾ ਸੀ।
ਇਸ ਕਰਕੇ CBI ਜਦੋਂ ਕੰਪਲੇਂਟ ਦਿੱਤੀ, CBI ਨੇ ਤੁਹਾਨੂੰ ਪੁੱਛਿਆ ਹੋਣਾ ਕੀ ਕੀ ਤੁਹਾਡੇ ਕੋਲ ਡਿਟੇਲਸ ਨੇ, ਕੀ ਤੁਹਾਡੇ ਕੋਲ ਸਾਰਾ?
ਇਸ ਕਰਕੇ ਮੈਂ CBI ਦਾ ਰੁਖ ਕੀਤਾ। ਉਹ ਮਤਲਬ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਪਲੀਜ਼ ਉਹਦੇ 'ਚ ਆਪਾਂ ਜ਼ਿਆਦਾ ਨਾਲ ਕਰੀਏ ਨਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹਾਈ ਕੋਰਟ ਤੁਸੀਂ ਕੰਪਲੇਂਟ ਆਪਣੀ ਪਟੀਸ਼ਨ ਪਾਈ?
ਹਾਂ, ਪਟੀਸ਼ਨ ਪਾਈ ਹੈ। ਮੈਂ ਆਪਣੇ ਪਰਿਵਾਰ ਤੇ ਆਪਣੇ ਲਈ ਸਿਕਿਉਰਿਟੀ ਦੀ ਮੰਗ ਰੱਖੀ ਹੈ ਸਵੇਰੇ ਹਾਈ ਕੋਰਟ ਦੇ ਵਿੱਚ। ਮੈਨੂੰ ਪੂਰਾ ਭਰੋਸਾ ਹੈ ਹਾਈ ਕੋਰਟ ਮੇਰੇ ਨਾਲ ਖੜੂਗਾ।
ਠੀਕ ਹੈ।
ਤੇ ਸਾਨੂੰ ਇਨਸਾਫ ਮਿਲੂਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
Thank you sir.
ਤਾਂ ਇਸੇ ਕਿ ਆਕਾਸ਼ ਬੱਤਾ ਸਾਫ਼ ਕਿਹਾ ਕਿ ਮੇਰੇ ਕੋਲ ਸਬੂਤ ਸੀਗੇ, CBI ਕੋਲ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਪੰਜਾਬ ਪੁਲਿਸ ਆਪਣੇ ਸ਼ਾਇਦ ਐਡੇ ਵੱਡੇ ਅਫਸਰ ਦੇ ਖਿਲਾਫ ਕਾਰਵਾਈ ਨਾ ਕਰੇ, ਇਸ ਕਰਕੇ CBI ਕੋਲ ਆ ਕੇ ਕੰਪਲੇਂਟ ਦਿੱਤੀ 11 ਤਰੀਕ ਨੂੰ। ਉਸ ਤੋਂ ਬਾਅਦ CBI ਨੇ ਟਰੈਪ ਲਾਇਆ ਔਰ DIG HS Bhullar CBI ਦੀ ਗ੍ਰਿਫਤ ਵਿੱਚ ਨੇ। ਘਰੋਂ ਜਿਹੜਾ ਕੈਸ਼ ਹੈ, ਗੋਲਡ ਹੈ, ਤਮਾਮ ਜਿਹੜਾ CBI ਨੇ ਪ੍ਰੈਸ ਨੋਟ ਵੀ ਜਾਰੀ ਕੀਤਾ ਹੈ, ਡਿਟੇਲ ਹੈ। ਔਰ ਆਕਾਸ਼ ਬੱਤਾ ਜਿਹੜਾ ਕੰਪਲੇਨੈਂਟ ਹੈ, ਉਹਨਾਂ ਨੇ ਦੱਸਿਆ ਕਿ ਇੱਕ ਮਿਡਲਮੈਨ ਦੇ ਜ਼ਰੀਏ ਫੋਨ ਤੇ ਗੱਲ ਕਰਦੇ ਸੀ, ਰਿਕਾਰਡਿੰਗਾਂ ਨਾਲ ਲਾਈਆਂ ਹੋਈਆਂ, ਹੋਰ ਵੀ ਇਨਵੈਸਟੀਗੇਸ਼ਨ ਲਈ ਜਾਰੀ ਹੈ ਔਰ ਹਾਈ ਕੋਰਟ ਵਿੱਚ ਆਪਣੇ ਜਾਨ ਮਾਲ ਦੀ, ਪਰਿਵਾਰ ਦੀ ਸੁਰੱਖਿਆ ਲਈ ਵੀ ਪਟੀਸ਼ਨ ਦਾਖਲ ਕੀਤੀ ਹੈ ਕੰਪਲੇਨੈਂਟ ਆਕਾਸ਼ ਬੱਤਾ ਨੇ। ਹੁਣ ਦੇਖਣਾ ਹੋਏਗਾ ਕਿ CBI ਦੀ ਇਨਵੈਸਟੀਗੇਸ਼ਨ ਹੋਰ ਜਿਹੜਾ ਅੱਗੇ ਕਿਵੇਂ ਵੱਧਦਾ ਹੈ, ਪੇਸ਼ ਵੀ ਕੀਤਾ ਜਾਣਾ ਹੈ, ਕੋਰਟ ਕਿੰਨੇ ਦਿਨ ਦਾ ਰਿਮਾਂਡ ਦਿੰਦਾ ਹੈ। ਪੰਜਾਬ ਪੁਲਿਸ ਦਾ ਬਹੁਤ ਵੱਡਾ ਅਫਸਰ, DIG level ਦਾ ਅਫਸਰ ਇਸ ਸਮੇਂ CBI ਦੀ ਗ੍ਰਿਫਤ ਵਿੱਚ ਹੈ। ਵੀਡੀਓ ਜਰਨਲਿਸਟ ਵਿਨੋਦ ਦੇ ਨਾਲ ਉਮੇਸ਼ ਸ਼ਰਮਾ, ਨਿਊਜ਼।
ਤਾਂ ਕੁੱਲ ਮਿਲਾ ਕੇ ਗੱਲਬਾਤ ਕੀਤੀ ਸਾਡੇ ਸਹਿਯੋਗੀ ਨੇ ਉਮੇਸ਼ ਸ਼ਰਮਾ ਨੇ ਔਰ ਸਾਫ਼ ਤੌਰ ਤੇ ਆਕਾਸ਼ ਬੱਤਾ ਨੇ ਇਹ ਸਾਰਾ ਕੁਝ ਬਿਆਨ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਨੇ ਪਹਿਲਾਂ ਤਾਂ ਸੋਚਿਆ ਕਿ ਚਲੋ ਪੈਸੇ ਦੇ ਦਿੰਦੇ ਆ, ਤਾਂ ਫਿਰ ਉਹਨਾਂ ਨੇ ਇਹ ਕਿਹਾ ਕਿ ਫਿਰ ਮੈਂ ਇਹ ਸੋਚਿਆ ਕਿ ਮੇਰਾ ਪਰਿਵਾਰ ਹੈ ਔਰ ਮੈਂ ਕਿਉਂ ਫਾਲਤੂ ਪੈਸੇ ਇਸ ਤਰੀਕੇ ਰਿਸ਼ਵਤ ਦੇ ਉਹਨਾਂ ਦੀ ਜੇਬ ਦੇ ਵਿੱਚ ਪਾਵਾਂ। ਤਾਂ ਉਹ ਸਾਰੀ ਜਾਣਕਾਰੀ CBI ਨੂੰ ਦਿੱਤੀ ਗਈ ਔਰ 11 ਅਕਤੂਬਰ ਨੂੰ ਦੱਸੀ ਕਿ ਸ਼ਿਕਾਇਤ ਜਿਹੜੀ ਹੈ CBI ਤੱਕ ਪਹੁੰਚਾਈ ਗਈ, ਜਿਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ ਔਰ ਕਾਰਵਾਈ ਵੱਡੇ ਪੱਧਰ ਤੇ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਵੱਡੀ ਬਰਾਮਦਗੀ ਵੀ ਘਰ ਤੋਂ ਹੋਈ ਹੈ DIG ਦੀ।
ਰੋਪੜ ਅਦਾਲਤ ਨੇ ਦੱਸਿਆ ਕਿ ਪੁਲਿਸ ਨੂੰ 7 ਦਿਨ ਦਾ ਰਿਮਾਂਡ ਦਿੱਤਾ ਹੈ। ਨਵਨੀਤ ਨੇ ਅਦਾਲਤ ਦੇ ਵਿੱਚ ਖੁਦ ਆਪਣਾ ਪੱਖ ਰੱਖਿਆ। ਬੀਤੇ ਦਿਨੀ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਦੱਸਦੇ ਕਿ ਗ੍ਰਿਫਤਾਰੀ ਹੋਈ ਸੀ। ਚੰਡੀਗੜ੍ਹ ਦਾ ਸੈਕਟਰ 3 ਦੇ ਥਾਣੇ ਤੋਂ ਚਤੁਰਵੇਦੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਨਵਨੀਤ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਫਰਜ਼ੀ ਸਿਗਨੇਚਰ ਕਰਨ ਦੇ ਇਲਜ਼ਾਮ ਲੱਗੇ ਨੇ। ਤਾਂ ਫਰਜ਼ੀ ਦਸਤਖਤਾਂ ਦੇ ਨਾਲ ਰਾਜ ਸਭਾ ਦੀ ਨਾਮਜ਼ਦਗੀ ਭਰੀ ਸੀ, ਜਿਸ ਤੋਂ ਬਾਅਦ ਵਾਰ-ਵਾਰ ਨਵਨੀਤ ਚਤੁਰਵੇਦੀ ਇਹੀ ਕਹਿ ਰਿਹਾ ਹੈ ਕਿ ਬਿਲਕੁਲ ਉਹ ਠੀਕ ਹੈ ਆਪਣੀ ਥਾਂ ਤੇ ਔਰ ਬਾਹਰ ਜਿਹੜਾ ਹੈ ਕੇਸ ਲੈ ਕੇ ਆਂਦਾ ਜਾਵੇ ਪੰਜਾਬ ਤੋਂ, ਪਰ ਦੂਸਰੇ ਪਾਸੇ ਗ੍ਰਿਫਤਾਰੀ ਹੋਈ ਹੈ ਔਰ ਕਾਫੀ ਜ਼ਿਆਦਾ ਹਾਈ ਵੋਲਟੇਜ ਡਰਾਮਾ ਹੁੰਦਾ ਹੈ ਬੀਤੇ ਦਿਨ ਜਦੋਂ ਇਹ ਗ੍ਰਿਫਤਾਰੀ ਹੋਈ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਨਵਨੀਤ ਚਤੁਰਵੇਦੀ ਔਰ ਰੋਪੜ ਅਦਾਲਤ ਦੇ ਹੁਕਮਾਂ ਦੇ ਚੱਲਦੇ ਰੋਪੜ ਪੁਲਿਸ ਨੂੰ ਜਿਹੜਾ ਹੈ ਉਸ ਦਾ ਅਰੈਸਟ ਵਾਰੰਟ ਮਿਲਦਾ ਹੈ, ਜਿਸ ਤੋਂ ਬਾਅਦ ਅਰੈਸਟ ਪਾਈ ਗਈ ਹੈ ਔਰ ਹੁਣ ਰਿਮਾਂਡ ਹਾਸਲ ਹੋਇਆ ਹੈ 7 ਦਿਨ ਦਾ। ਤਾਂ ਰਾਜ ਸਭਾ ਦੇ ਲਈ ਚੁਣੇ ਗਏ ਨੇ ਰਾਜਿੰਦਰ ਗੁਪਤਾ। ਗੁਪਤਾ ਦੀ ਨਿਰਵਿਰੋਧ ਰਾਜ ਸਭਾ ਦੇ ਲਈ ਚੋਣ ਹੋਈ ਹੈ। ਰਾਜ ਸਭਾ ਦੀ ਰੇਸ ਦੇ ਵਿੱਚ ਦੱਸਦੇ ਕਿ ਇਕੱਲੇ ਬਚੇ ਸਨ ਰਾਜਿੰਦਰ ਗੁਪਤਾ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ ਰਾਜਿੰਦਰ ਗੁਪਤਾ। ਮਨੀਸ਼ ਸਿਸੋਦੀਆ ਨੇ ਰਾਜਿੰਦਰ ਗੁਪਤਾ ਨੂੰ ਵਧਾਈ ਦਿੱਤੀ ਹੈ ਔਰ ਰਾਜਿੰਦਰ ਗੁਪਤਾ ਇੱਕ ਵੱਡੇ ਕਾਰੋਬਾਰੀਆਂ ਦੇ ਵਿੱਚੋਂ ਇੱਕ ਨੇ ਔਰ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਨਾਮਜ਼ਦਗੀ ਭਰੀ ਗਈ ਸੀ, ਯਾਨੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ ਜਿਨ੍ਹਾਂ ਦਾ ਨਿਰਵਿਰੋਧ ਹੁਣ ਅਸੀਂ ਚੋਣ ਕਹਿ ਸਕਦੇ ਹਾਂ ਕੀਤੀ ਗਈ ਹੈ।
पूरी पंजाब लोगों का भी ये जिम्मेवारी मिली है, इसको निभाने का काम शुरू करेंगे। किस तरीके से पंजाब की प्रॉस्पेरिटी के लिए, पीस के लिए, हारमोनी के लिए काम हो सके, जितना हो सके उतना कर पाएंगे। यही जी कि हमारी स्टेट तरक्की करे और करे, पीस, प्रॉस्पेरिटी, ग्रोथ सबकी हो, that's all. और जो पार्टी का हुक्म रहेगा, जो लोगों की आशा रहेंगी, उससे खरा उतरने की कोशिश करेंगे। जितनी हमारी पहले तो परमात्मा जो विवेक देगा, लोग जो साथ देंगे, और आप लोगों का भी साथ चाहिए हर बात के लिए, और will try to do our best in the given circumstance.
ਅੱਗੇ ਵਧਾਂਗੇ, ਪੰਜਾਬ ਦੀਆਂ ਹੋਰ ਅਹਿਮ ਖਬਰਾਂ ਦੇ ਵੱਲ ਰੁਖ ਕਰਦੇ ਹਾਂ। ਤਾਂ ਖਾਦ ਦੇ ਨਾਂ ਤੇ ਸੂਬੇ ਦੇ ਕਿਸਾਨਾਂ ਦੇ ਨਾਲ ਹੋ ਰਹੀ ਲੁੱਟ ਦੇ ਮਾਮਲੇ ਸਾਹਮਣੇ ਆਏ। ਤਾਂ ਆਮ ਆਦਮੀ ਪਾਰਟੀ ਦੇ ਸਾਂਸਦ ਮਲਵਿੰਦਰ ਕੰਗ ਨੇ ਚਿੱਠੀ ਲਿਖ ਕੇ ਕੇਂਦਰ ਦੇ ਕੋਲ ਖਾਦ ਦੇ ਨਾਲ ਬੂਸਟਰ ਖਰੀਦਣ ਦਾ ਮਾਮਲਾ ਚੁੱਕਿਆ ਹੈ। ਤਾਂ ਉਧਰ ਵਿਧਾਇਕ ਕੁਲਦੀਪ ਧਾਲੀਵਾਲ ਨੇ ਮਹਿੰਗੇ ਰੇਟਾਂ ਤੇ ਖਾਦ ਵੇਚਣ ਵਾਲੇ ਦੁਕਾਨਾਂ ਨੂੰ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਇਹ ਰਿਪੋਰਟ।
ਪੰਜਾਬ ਦੇ ਵਿੱਚ ਕੁਝ ਥਾਵਾਂ ਤੋਂ ਕਿਸਾਨਾਂ ਨੂੰ DAP ਖਾਦ ਦੇ ਨਾਲ ਬੂਸਟਰ ਖਰੀਦਣ ਦੇ ਲਈ ਮਜਬੂਰ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆਈਆਂ। ਕਿਸਾਨਾਂ ਦੀ ਨਾਜਾਇਜ਼ ਲੁੱਟ ਦੇ ਮਾਮਲੇ ਸਾਹਮਣੇ ਆਏ ਤਾਂ ਇਸ ਦੀ ਗੂੰਜ ਕੇਂਦਰ ਸਰਕਾਰ ਕੋਲ ਜਾ ਪਹੁੰਚੀ। ਆਪ ਦੇ MP Malwinder Kang ਨੇ ਕੇਂਦਰ ਨੂੰ ਚਿੱਠੀ ਲਿਖੀ, ਸਬਸਿਡੀ ਵਾਲੀ ਖਾਦ ਦਾ ਮੁੱਦਾ ਚੁੱਕਿਆ ਅਤੇ ਕਿਸਾਨਾਂ ਨੂੰ ਮਹਿੰਗੇ ਬੂਸਟਰ ਲੈਣ ਦੇ ਲਈ ਮਜਬੂਰ ਕਰਨ ਦੇ ਇਲਜ਼ਾਮ ਲਾਏ। MP Kang ਨੇ ਮੰਗ ਕੀਤੀ ਕਿ ਸਰਕਾਰ ਇਸ ਜਬਰੀ ਵਿਕਰੀ ਨੂੰ ਰੋਕਣ ਦੇ ਲਈ ਦੇਸ਼ ਵਿਆਪੀ ਤੰਤਰ ਬਣਾਏ ਤਾਂ ਜੋ ਕਿਸਾਨਾਂ ਨੂੰ ਵਿੱਤੀ ਭਾਰ ਤੋਂ ਬਚਾਇਆ ਜਾ ਸਕੇ।
मैंने अपनी चिट्ठी में भी जिक्र किया है भी कहीं कहीं तो खाद का रेट कम है, जो बूस्टर जबरदस्ती दिया जा रहा है, टॉनिक जबरदस्ती, उसके रेट ज़्यादा है। पहली बात तो ना तो वो कोई ऑफिशियली तरीके से कोई रिकमेंडेड है, ना उनकी ऑथेंटिसिटी का कोई जरिया है, क्योंकि किसान की मजबूरी होती है उस समय उसकी फसल खड़ी को खाद की ज़रूरत है। अगर वो उनके टॉनिक्स और बूस्टर लेने से मना करता है तो उसको खाद भी नहीं दी जाती।
ਤਾਂ ਉਧਰ ਇਸ ਵਿਚਾਲੇ ਕਿਸਾਨਾਂ ਨੂੰ ਮਹਿੰਗੇ ਰੇਟ ਤੇ ਖਾਦ ਵੇਚਣ ਦੇ ਮਾਮਲੇ ਦੇ ਵਿੱਚ ਆਪ ਵਿਧਾਇਕ ਕੁਲਦੀਪ ਧਾਲੀਵਾਲ ਦਾ ਐਕਸ਼ਨ ਦੇਖਣ ਨੂੰ ਮਿਲਿਆ। ਸੋਸ਼ਲ ਮੀਡੀਆ ਤੇ ਮਿਲੀਆਂ ਸ਼ਿਕਾਇਤਾਂ ਦੇ ਆਧਾਰ ਤੇ ਕੁਲਦੀਪ ਧਾਲੀਵਾਲ ਨੇ ਕੁਝ ਦੁਕਾਨਾਂ ਤੇ ਛਾਪੇ ਮਾਰੇ ਅਤੇ ਅਜਨਾਲਾ ਦੇ ਵਿੱਚ ਦੁਕਾਨਦਾਰਾਂ ਦੇ ਨਾਲ ਮੀਟਿੰਗ ਕੀਤੀ। ਧਾਲੀਵਾਲ ਨੇ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਕਿਸਾਨ ਨੂੰ ਵੱਧ ਰੇਟ ਤੇ ਖਾਦ ਵੇਚੀ ਗਈ ਜਾਂ ਖਾਦ ਦੇ ਨਾਲ ਕੋਈ ਚੀਜ਼ ਜਬਰੀ ਲੈਣ ਦੇ ਲਈ ਮਜਬੂਰ ਕੀਤਾ ਗਿਆ ਤਾਂ ਐਕਸ਼ਨ ਹੋਵੇਗਾ।
ਮਹਿੰਗੀ ਖਾਦ ਦਿੰਦੇ ਆ, ਬਲੈਕ ਖੋਰੀ ਕਰਦੇ ਜਿਹੜੀ। ਭਾਈ ਤੁਹਾਨੂੰ ਇੱਕ ਵਾਰ ਬੇਨਤੀ ਆ, ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਕਿ ਇੱਥੇ ਮੈਨੂੰ ਮਤਲਬ ਜਿਹੜੀ ਆ ਖਾਦ ਮਹਿੰਗੀ ਮਿਲੀ ਆ, ਔਰ ਜਾਂ ਉਹਨਾਂ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ, ਜਿਹੜੇ ਅੱਜ ਕੱਲ੍ਹ ਕੈਮੀਕਲ ਵਾਧੂ ਜਿਹੜਾ ਸਮਾਨ ਦੇ ਰਹੇ ਆ, ਵੀ ਜੇ ਉਹ ਦਿੱਤਾ ਤੇ ਫਿਰ ਸਰ ਕਾਰਵਾਈ ਹੋਊਗੀ।
ਜ਼ਿਕਰਯੋਗ ਹੈ ਕਿ ਕਿਸਾਨਾਂ ਨੂੰ ਫਸਲ ਬੀਜਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਖਾਦ ਦੀ ਲੋੜ ਪੈਂਦੀ ਹੈ। ਅੱਗੇ ਹਾੜੀ ਦੀ ਫਸਲ ਦੀ ਬਿਜਾਈ ਹੋਣੀ ਹੈ ਤੇ ਖਾਦ ਖਰੀਦਣਾ ਕਿਸਾਨਾਂ ਦੇ ਲਈ ਮਜਬੂਰੀ ਹੈ ਤੇ ਜ਼ਰੂਰੀ ਹੈ, ਪਰ ਇਸ ਵਿਚਾਲੇ ਕਿਸਾਨਾਂ ਦੀ ਕੁਝ ਥਾਵਾਂ ਤੇ ਲੁੱਟ ਕੀਤੀ ਜਾ ਰਹੀ ਹੈ, ਜਿਸ ਨੂੰ ਰੋਕਣਾ ਬੇਹੱਦ ਜ਼ਰੂਰੀ ਹੈ। ਅੰਮ੍ਰਿਤਸਰ ਤੋਂ ਰਜੀਵ ਸ਼ਰਮਾ, ਦਿੱਲੀ ਤੋਂ ਰਵੀ ਮਿਸ਼ਰਾ, ਨਿਊਜ਼ 18।